Sarbjit sangrurvi ਦੀ ਰਚਨਾ। ਸਿਰ ਸਜਾ ਕੇ ਸੋਹਣੀ ਦਸਤਾਰ, ਸਿਰ ਸਜਾ ਕੇ ਸੋਹਣੀ ਦਸਤਾਰ, ਪੈਂਟ ਕਮੀਜ਼ ਪਾਵਾਂਗਾ ਮੈਂ, ਪੈਂਟ ਕਮੀਜ਼ ਪਾਵਾਂਗਾ ਮੈਂ। ਨਾ ਵਰਤੋ ਡੋਰ ਚਾਈਨਾ, ਲਿਖ ਗਾ ਸਮਝਾਵਾਂਗਾ ਮੈਂ। ਸਿਰ ਸਜਾ ਸੋਹਣੀ ਦਸਤਾਰ, ਪੈਂਟ ਕਮੀਜ਼ ਪਾਵਾਂਗਾ ਮੈਂ। ਨਾ ਵਰਤੋ ਡੋਰ ਚਾਈਨਾ, ਲਿਖ ਗਾ ਸਮਝਾਵਾਂਗਾ ਮੈਂ। ਦੇਖ ਦੇਖ ਚਾਈਨਾ ਡੋਰ, ਲੱਖ ਲਾਹਨਤਾਂ ਪਾਵਾਂਗਾ ਮੈਂ। ਪਤੰਗ ਨਾ ਉਡਾਉਣੇ, ਦੇਖ ਮਨ ਪਰਚਾਵਾਂਗਾ ਮੈਂ। ਪਤੰਗ ਨਾ ਉਡਾਉਣੇ।